ਜੱਸੀ ਹੋ ਗਿਆ, ਸਾਬਰ ਕੋਟੀ ਸੀ, ਇਹ ਮੇਰੇ ਕੋਲ ਹੀ ਆਏ ਸਾਰੇ। ਮੈਂ ਆਪਣੇ ਉਸਤਾਦ ਜੀ ਦਾ ਸ਼ਾਗਿਰਦ ਬਣਾ ਦਿੰਦਾ ਸੀ। ਮੈਂ ਕਿਹਾ ਮੈਨੂੰ ਕੀ ਆਉਂਦਾ, ਇੱਲ ਦਾ ਨਾ ਕੁੱਕੜ ਨਹੀਂ ਆਉਂਦਾ, ਮੇਰਾ ਤਾਂ ਰੱਬ ਨੇ ਮਿਹਰ ਕੀਤੀ ਹੈ। ਮੈਂ ਚੇਲਾ ਬਹੁਤ ਵਧੀਆ, ਗੁਰੂ ਬਹੁਤ ਭੈੜਾ ਆ। ਗੁਰੂ ਉਹ ਹੀ ਆ।
ਅੱਜ ਕੋਈ ਇੰਡਸਟਰੀ ਤੁਹਾਡਾ ਚੇਲਾ ਹੈ?
ਮੇਰੇ ਚੇਲੇ ਦੱਸਣ ਤਾਂ ਵਧੀਆ ਹੁੰਦਾ, ਮੈਂ ਕੀ ਦੱਸਾਂ। ਹੈਗੇ ਆ, ਸੁਖਦੇਵ ਸਾਹਿਲ ਅਮਰੀਕਾ ਬੈਠਾ, ਸਲੀਮ ਹੈ, ਹਾਲਾਂਕਿ ਉਹ ਮੇਰਾ ਖਲੀਫਾ ਆ। ਮੇਰਾ ਬੇਟਾ ਜਿਹੜਾ ਵੱਡਾ, ਜਦੋਂ ਨੂੰਹ ਆਈ, ਇੱਕ ਤਾਂ ਵੱਡੇ ਬਾਪ ਦੀ ਬੇਟੀ ਸੀ ਉਹ, ਤੇ ਅਸੀਂ ਪਹਿਲੀ ਲੋਹੜੀ ਜਦੋਂ ਮਨਾਈ ਆਪਣੇ ਪੁੱਤ ਦੇ ਵਿਆਹ ਤੋਂ ਬਾਅਦ, ਤੇ ਨੂੰਹ ਨੇ ਕਿਹਾ, ਡੈਡੀ ਜੀ ਇੱਕ ਚੀਜ਼ ਮੰਗਣੀ ਤੁਹਾਡੇ ਤੋਂ। ਮੈਂ ਕਿਹਾ ਕੋਈ ਮਰਸਡੀ ਮੁਰਸਡੀ ਨਾ ਮੰਗ ਲੈਣ। ਮੰਗ ਲੈਣਗੇ ਤੇ ਮੈਂ ਕਿਹਾ ਫਿਰ ਕੀ ਹੈ, ਕੋਈ ਕਮੀ ਥੋੜ੍ਹੀ ਹੈ, ਐਵੇਂ ਹੀ ਹਸਾ ਰਿਹਾ ਤੁਹਾਨੂੰ। ਤੇ ਮੈਂ ਕਿਹਾ ਕੀ? ਕਹਿੰਦੀ ਆ ਤੁਹਾਡਾ ਪੁੱਤ ਜਦੋਂ ਨਾਂ ਲੈਂਦਾ ਲਾਲ ਹੋ ਜਾਂਦਾ, ਪਤਾ ਨਹੀਂ ਕਿਉਂ। ਉਹ ਅਦਬ ਹੀ ਇੰਨਾ ਕਰਦਾ, ਇਹ ਮੁਹੱਬਤ ਹੀ ਮੈਨੂੰ ਇੰਨੀ ਕਰਦਾ ਵੱਡਾ ਬੇਟਾ ਨਵਰਾਜ।
ਨਵਰਾਜ।
ਕਹਿੰਦੀ ਇਹ ਤੁਹਾਨੂੰ ਐਕਚੁਅਲੀ ਪਿਓ ਤੋਂ ਪਹਿਲਾਂ ਗੁਰੂ ਮੰਨਦਾ, ਤੇ ਪੱਗ ਸਾਰਾ ਕੁਝ ਮੈਂ ਲੈ ਆਈ ਹਾਂ ਕਿਉਂਕਿ ਮੈਂ ਇੱਕ ਗਵੱਈਏ ਦੀ ਧੀ ਹਾਂ। ਮੇਰੇ ਤੇ ਅਹਿਸਾਨ ਕਰੋ, ਇਹਨੂੰ ਆਪਣਾ ਚੇਲਾ ਬਣਾ ਲਓ, ਇਹਨੂੰ ਫਿਰ ਚੈਨ ਆਉਣਾ। ਉਹ ਵੀ ਮੇਰਾ ਸ਼ਾਗਿਰਦ ਆ।